ਸਵਾਗਤ ਆ ਤੁਹਾਡਾ ਤੁਹਾਡੇ ਆਪਣੇ ਚੈਨਲ Sabri Roohani ilaj ਵਿੱਚ। ਅੱਜ ਅਸੀਂ ਇੱਕ ਹੋਰ ਤਵੀਤ ਨਕਸ਼ ਲੈ ਕੇ ਆਏ ਹਾਂ, ਇੱਕ ਅਮਲ ਜੋ ਕਿ ਹੈ ਭੂਤ ਪ੍ਰੇਤ ਜਿਨਾਤ ਜਾਦੂ ਟੋਣਾ ਕੀਤਾ ਕਰਾਇਆ ਮੜੀ ਮਸ਼ਾਨ ਕੁਛ ਲੱਗਿਆ ਲਗਾਇਆ, ਉਸ ਨੂੰ ਦੂਰ ਕਰਨ ਦੀ ਖਾਤਰ ਬਹੁਤ ਹੀ ਵਧੀਆ ਇਹ ਤਵੀਤ, ਇਹ ਦੁਆ ਨਕਸ਼ ਹੈ, ਇੱਕ ਅਮਲ ਹੈ ਜੋ ਕਿ ਬਹੁਤ ਹੀ ਅਸਰਦਾਰ ਹੈ। ਇੱਕ ਕੁਰਾਨੀ ਅਮਲ ਆ, ਪਾਕ ਨੂਰੀ ਅਮਲ ਹੈ। ਵੱਡੇ ਤੋਂ ਵੱਡੇ ਭੂਤ ਪ੍ਰੇਤ ਜਿੰਨ ਖੱਬੀ ਚੜੇਲ ਨੂੰ ਦੂਰ ਕਰਦਾ ਹੈ ਤੇ ਬਹੁਤ ਹੀ ਆਪਣੀ ਤਾਕਤ ਰੱਖਦਾ ਹੈ। ਜਿਸ ਕੋਲ ਵੀ ਇਹ ਮੇਰੇ ਵੀਰ ਭੈਣ ਭਾਈ ਕੋਲ ਇਹ ਤਵੀਤ ਹੋਵੇਗਾ, ਉਸ ਦੇ ਮਗਰ ਕਦੇ ਵੀ ਕੋਈ ਭੂਤ ਪ੍ਰੇਤ ਜਾਦੂ ਟੋਣਾ ਕੀਤਾ ਕਰਾਇਆ ਨਹੀਂ ਲੱਗੇਗਾ ਤੇ ਨਾ ਹੀ ਕਿਸੇ ਦਾ ਕੁਛ ਕੀਤਾ ਖਵਾਇਆ ਪਿਆਇਆ ਕੋਈ ਅਸਰ ਕਰੇਗਾ, ਕਿਉਂਕਿ ਇਹ ਇੱਕ ਕੁਰਾਨੀ ਅਮਲ ਹੈ ਜੋ ਕਿ ਬਹੁਤ ਹੀ ਪਾਕ ਅਮਲ ਆ ਤੇ ਬਹੁਤ ਹੀ ਤਾਕਤ ਵਾਲਾ ਅਮਲ ਹੈ। ਇਸ ਦੇ ਸਾਹਮਣੇ ਕੋਈ ਵੀ ਅਮਲ ਕਾਮਯਾਬ ਨਹੀਂ ਹੋ ਸਕਦਾ। ਇਹ ਇੱਕ ਕੁਰਾਨੀ ਆਇਤ ਦੁਆ ਹੈ ਜੋ ਕਿ ਬਹੁਤ ਹੀ ਅਸਰ ਰੱਖਦੀ ਹੈ ਇਹਨਾਂ ਚੀਜ਼ਾਂ ਨੂੰ ਦੂਰ ਕਰਨ ਦੀ ਖਾਤਰ। ਜੋ ਵੀ ਮੇਰੇ ਵੀਰ ਭੈਣ ਭਰਾ ਇਸ ਪਰੇਸ਼ਾਨੀ ਵਿੱਚ ਫਸੇ ਹੋਏ ਨੇ, ਪਰੇਸ਼ਾਨ ਨੇ, ਜਾਂ ਜਿਨ੍ਹਾਂ ਉੱਤੇ ਕੋਈ ਜਾਦੂ ਟੋਣਾ ਕੀਤਾ ਗਿਆ ਹੈ, ਜਾਂ ਕਿਸੇ ਨੇ ਕੁਛ ਕਰਵਾਤਾ ਹੈ, ਜਾਂ ਉਹਨਾਂ ਦੇ ਉੱਪਰ ਆਪਣੇ ਆਪ ਕੋਈ ਚੀਜ਼ ਲੱਗ ਗਈ ਹੈ, ਜਾਂ ਕਿਸੇ ਕੋਲ ਦੀ ਢਾਲਾ ਟੱਪ ਗਏ ਹਨ, ਜੋ ਕਿ ਪਰੇਸ਼ਾਨ ਨੇ, ਜਿਨ੍ਹਾਂ ਦਾ ਕੋਈ ਇਲਾਜ ਨਹੀਂ ਹੋ ਰਿਹਾ, ਉਹਨਾਂ ਦੀ ਖਾਤਰ ਇਹ ਬਹੁਤ ਹੀ ਵਧੀਆ ਨਕਸ਼ ਤਵੀਤ ਆ, ਜੋ ਕਿ ਲਿਖਣਾ ਵੀ ਆਸਾਨ ਆ ਤੇ ਤਾਕਤ ਵੀ ਬਹੁਤ ਰੱਖਦਾ ਹੈ। ਹੁਣ ਇਸ ਦੀ ਲਿਖਣ ਦੀ ਵਿਧੀ ਸੁਣ ਲਵੋ। ਜੋ ਵੀ ਵਿਅਕਤੀ, ਜੋ ਵੀ ਆਦਮੀ ਜਾਂ ਮੇਰੇ ਵੀਰ ਭੈਣ ਭਰਾ ਲਿਖਣਾ ਚਾਹੁੰਦੇ ਨੇ, ਉਹ ਪਾਕ ਸਾਫ਼ ਹੋ ਕੇ, ਬਾਵਜ਼ੂ ਹੋ ਕੇ ਇਸ ਨੂੰ ਲਿਖਣ। ਲਿਖਣ ਸਮੇਂ ਕੋਲ ਪੰਜ ਅਗਰਬੱਤੀਆਂ ਜ਼ਰੂਰ ਲਾਉਣ, ਖੁਸ਼ਬੂ ਦਾ ਇੰਤਜ਼ਾਮ ਜ਼ਰੂਰ ਆ, ਕੋਈ ਸੈਂਟ ਵਗੈਰਾ ਛਿੜਕ ਲੈਣ ਕੱਪੜਿਆਂ ਉੱਪਰ, ਕੁੜਤਾ ਪਜਾਮਾ ਪਾ ਕੇ, ਵਧੀਆ ਪਾਕ ਸਾਫ਼ ਕੱਪੜੇ ਪਾ ਕੇ ਇਸ ਨਕਸ਼ ਨੂੰ ਲਿਖਣਾ ਹੈ। ਲਿਖਣ ਤੋਂ ਬਾਅਦ ਵਿੱਚ ਜੋ ਇਹ ਦੁਆ ਤੁਹਾਨੂੰ ਤੁਹਾਡੇ ਮੋਬਾਇਲ ਫੋਨ ਦੀ ਸਕਰੀਨ 'ਤੇ ਦਿਖ ਰਹੀ ਹੈ, ਇਸ ਨੂੰ ਲਿਖ ਸਕਦੇ ਹੋ। ਇਹ ਕਿਸੇ ਵੀ ਭਾਸ਼ਾ ਵਿੱਚ ਲਿਖ ਲਓ, ਪੰਜਾਬੀ ਵਿੱਚ ਲਿਖ ਲਓ, ਹਿੰਦੀ ਵਿੱਚ ਲਿਖ ਲਓ, ਅੰਗਰੇਜ਼ੀ ਵਿੱਚ ਲਿਖ ਲਓ, ਮਕਸਦ ਇੱਕੋ ਹੀ ਹੁੰਦਾ ਹੈ। ਕਿਸੇ ਵੀ ਆਪਣੀ ਜ਼ਬਾਨ ਵਿੱਚ ਤੁਸੀਂ ਲਿਖ ਸਕਦੇ ਹੋ। ਲਿਖਣ ਤੋਂ ਬਾਅਦ ਵਿੱਚ ਇਸ ਦਾ ਛੋਟਾ ਇੱਕ ਤਵੀਤ ਬਣਾ ਲੈਣਾ ਹੈ। ਤਵੀਤ ਬਣਾ ਕੇ ਉਸ ਨੂੰ ਫੋਲਡ ਕਰਕੇ ਇੱਕ ਢੋਲਕੀ ਜਾਂ ਆਪਾਂ ਨੂੰ ਬਾਜ਼ਾਰਾਂ 'ਚੋਂ ਆਮ ਮਿਲ ਜਾਂਦੀ ਹੈ ਦੁਕਾਨਾਂ ਤੋਂ, ਉਹਦੇ ਵਿੱਚ ਪਾ ਲੈਣਾ ਹੈ। ਇਸ ਨੂੰ ਥੋੜ੍ਹਾ ਜਿਹਾ ਅਤਰ ਲਾ ਦੇਣਾ। ਅਤਰ ਲਾਉਣ ਤੋਂ ਬਾਅਦ ਇਸ ਨੂੰ ਗਲ ਵਿੱਚ ਪਾ ਲਵੋ ਤਾਂ ਤੁਹਾਡੀਆਂ ਸਾਰੀਆਂ ਪਰੇਸ਼ਾਨੀਆਂ ਇਹ ਦੂਰ ਹੋ ਜਾਣਗੀਆਂ। ਜੋ ਕੀਤਾ ਕਰਾਇਆ ਜਾਦੂ ਟੋਣਾ ਜੋ ਕਿ ਪਰੇਸ਼ਾਨ ਨੇ, ਜਿਨ੍ਹਾਂ ਦੇ ਵਿੱਚ ਹਾਜ਼ਰੀ ਆ ਕੇ ਬੋਲਦੀ ਆ, ਚੌਂਕੀ ਬੋਲਦੀ ਆ, ਕਿਸੇ ਦੇ ਵਿੱਚ ਬਾਬਾ ਬੋਲਦਾ ਜਾਂ ਕੋਈ ਸ਼ਹੀਦ ਸਿੰਘ ਬੋਲਦੇ ਨੇ ਜਾਂ ਕੋਈ ਹੋਰ ਚੀਜ਼ ਬੋਲਦੀ ਆ, ਮਿੰਟ ਮਿੰਟ ਬਾਅਦ ਹਾਜ਼ਰੀ ਹੁੰਦੀ ਆ। ਉਸ ਉਹਨਾਂ ਲੋਕਾਂ ਨੂੰ ਬਹੁਤ ਪਰੇਸ਼ਾਨੀ ਹੁੰਦੀ ਹੈ ਇਸ ਚੀਜ਼ ਤੋਂ, ਕਿਉਂਕਿ ਉਹ ਸਮਝ ਨਹੀਂ ਪਾਉਂਦੇ ਕਿ ਚੀਜ਼ ਕੀ ਆ। ਅਕਸਰ ਵਿੱਚ ਇਹ ਦੇਖਿਆ ਜਾਂਦਾ ਹੈ, ਜਾਦੂ ਦਾ ਅਸਰ ਹੁੰਦਾ ਹੈ, ਜੋ ਕਿ ਦੇਵੀ ਦੇਵਤਿਆਂ ਦਾ ਨਾਮ ਲੈ ਕੇ, ਪੀਰ ਫਕੀਰਾਂ ਦਾ ਨਾਮ ਲੈ ਕੇ, ਸ਼ਹੀਦ ਸਿੰਘਾਂ ਦਾ ਨਾਮ ਲੈ ਕੇ ਹਾਜ਼ਰ ਹੁੰਦੇ ਹਨ ਅਤੇ ਆਪਣੇ ਆਪ ਨੂੰ ਸ਼ਹੀਦ ਸਿੰਘ ਜਾਂ ਪੀਰ ਫਕੀਰ ਜਾਂ ਦੇਵੀ ਦੇਵਤਾ ਦੱਸਦੇ ਹਨ। ਘਰਦਿਆਂ ਤੋਂ ਸੇਵਾ ਲੈਂਦੇ ਹਨ, ਪਰ ਉਹਨਾਂ ਦਾ ਕੋਈ ਵੀ ਕੰਮ ਰਾਸ ਨਹੀਂ ਕਰਦੇ, ਨਾ ਕੋਈ ਕੰਮ ਸਵਾਰਦੇ ਹਨ। ਹਾਲਾਂਕਿ ਉਹ ਸਰੀਰਕ ਤੌਰ 'ਤੇ ਵੀ ਕਮਜ਼ੋਰ ਹੋਣ ਲੱਗ ਜਾਂਦੇ ਹਨ ਅਤੇ ਘਰ ਵਿੱਚ ਵਾਧਾ ਵੀ ਰੁਕ ਜਾਂਦਾ ਹੈ। ਇਹ ਸਾਰੀਆਂ ਚੀਜ਼ਾਂ ਇਸ ਚੀਜ਼ ਦਾ ਕਰਕੇ ਹੁੰਦੀਆਂ ਨੇ। ਉਸ ਲਈ ਇਹ ਤਵੀਤ ਬਹੁਤ ਹੀ ਅਸਰਦਾਰ ਹੈ। ਜੋ ਵੀ ਵੀਰ ਭੈਣ ਭਾਈ ਇਸ ਤਵੀਤ ਨੂੰ ਲਿਖ ਕੇ ਇਸਤੇਮਾਲ ਕਰੇਗਾ, ਯਕੀਨ ਰੱਖਣਾ ਰੱਬ ਦੀ ਜ਼ਾਤ 'ਤੇ, ਰੱਬ 'ਤੇ ਯਕੀਨ ਰੱਖ ਕੇ ਫਿਰ ਇਸ ਤਵੀਤ ਨੂੰ ਲਿਖਿਓ, ਕਿਉਂਕਿ ਯਕੀਨ ਤੋਂ ਬਿਨਾਂ ਕੋਈ ਵੀ ਚੀਜ਼ ਕੰਮ ਨਹੀਂ ਕਰਦੀ, ਚਾਹੇ ਉਹ ਕੋਈ ਦਵਾਈ ਆ ਜਾਂ ਦੁਆ। ਯਕੀਨ ਹੋਣਾ ਬਹੁਤ ਜ਼ਰੂਰੀ ਆ। ਮਾੜੇ ਕੰਮਾਂ ਤੋਂ ਬਚੋ ਅਤੇ ਨਿੰਦਿਆ ਚੁਗਲੀ ਨਾ ਕਰਨੀ ਕਿਸੇ ਦੀ, ਪਾਕ ਸਾਫ਼ ਰਹਿ ਕੇ ਇਸ ਕੰਮ ਨੂੰ ਕਰਨਾ। ਅਤੇ ਲਿਖਣ ਤੋਂ ਬਾਅਦ ਵਿੱਚ ਤੁਸੀਂ ਦੇਖੋਗੇ, ਜਦੋਂ ਇਹ ਤਵੀਤ ਨੂੰ ਵਰਤੋਂਗੇ, ਇਸ ਦਾ ਅਸਰ ਬਹੁਤ ਹੀ ਬਹੁਤ ਹੀ ਵਧੀਆ ਅਸਰ ਆ ਅਤੇ ਠੀਕ ਜ ਬਹੁਤ ਜਲਦ ਠੀਕ ਹੋ ਜਾਵੋਗੇ। ਇਹ ਚੀਜ਼ ਜ਼ਰੂਰ ਵਰਤ ਕੇ ਦੇਖ ਲੈਣੀ। ਜੋ ਮੇਰੇ ਵੀਰ ਭੈਣ ਭਾਈ ਇਹ ਪਰੇਸ਼ਾਨੀ ਵਿੱਚ ਫਸੇ ਹੋਏ ਨੇ, ਜੋ ਕਿ ਬਾਬਿਆਂ ਦੀਆਂ ਚੌਂਕੀਆਂ 'ਤੇ ਜਾ ਜਾ ਕੇ ਪਰੇਸ਼ਾਨ ਹੋ ਚੁੱਕੇ ਨੇ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਢਾਲੇ ਵੀ ਦੇ ਦੇ ਕੇ ਹੰਭ ਚੁੱਕੇ ਨੇ, ਥੱਕ ਚੁੱਕੇ ਨੇ, ਪਰ ਉਹਨਾਂ ਨੂੰ ਕੋਈ ਫਰਕ ਨਹੀਂ ਪਿਆ ਇਸ ਚੀਜ਼ ਦਾ। ਉਹਨਾਂ ਲਈ ਤਾਂ ਇਹ ਵਰਦਾਨ ਆ, ਉਹ ਜ਼ਰੂਰ ਇਸ ਚੀਜ਼ ਨੂੰ ਅਜਮਾਉਣ ਅਤੇ ਵਰਤ ਸਕਦੇ ਨੇ। ਅਸੀਂ ਆਪਣੇ ਚੈਨਲ 'ਤੇ ਇਸ ਤਰ੍ਹਾਂ ਦੀਆਂ ਵੀਡੀਓਆਂ ਲੈ ਕੇ ਆਉਂਦੇ ਰਹਿੰਦੇ ਹਾਂ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਜ਼ਰੂਰ ਕਰ ਲੈਣਾ ਕਿ ਆਉਣ ਵਾਲੀ ਵੀਡੀਓ ਦਾ ਤੁਹਾਨੂੰ ਨੋਟੀਫਿਕੇਸ਼ਨ ਮਿਲ ਜਾਵੇ ਅਤੇ ਤੁਹਾਨੂੰ ਪਤਾ ਲੱਗ ਜਾਵੇ।